ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਬਲਜਿੰਦਰ ਕੌਰ ਮੰਗੇਵਾਲ ਸਵਾਗਤ ਕਰਦੀ ਹਾਂ। ਗੱਲ ਕਰਦੇ ਹਾਂ ਸੰਭੂ ਬਾਰਡਰ ਤੇ ਬਣੇ ਤਣਾਅਪੂਰਨ ਮਾਹੌਲ ਦੀ। ਸੰਭੂ ਬਾਰਡਰ ਤੋਂ ਕਿਸਾਨੀ ਸੰਘਰਸ਼ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੇ ਵਿਚਾਰ ਕਰਦੇ ਹਾਂ ਕੁਝ ਅਹਿਮ ਗੱਲਾਂ ਤੇ। ਕੀ ਡਰੋਨਾਂ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟਣਾ ਸਹੀ ਹੈ? ਕਹਿੰਦੇ ਨੇ ਜੱਟ ਜੁਗਾੜੀ ਹੁੰਦੇ ਨੇ, ਇਹ ਗੱਲ ਸੱਚ ਸਾਬਤ ਹੋਈ ਹੈ। ਕਿਸਾਨਾਂ ਵੱਲੋਂ ਅੱਥਰੂ ਗੈਸ ਦੇ ਗੋਲਿਆਂ ਅਤੇ ਡਰੋਨਾਂ ਨੂੰ ਰੋਕਣ ਲਈ ਦੇਸੀ ਜੁਗਾੜ ਲਗਾਏ ਜਾ ਰਹੇ ਨੇ। ਹੱਥਾਂ ਵਿੱਚ ਗਿੱਲੀਆਂ ਬੋਰੀਆਂ ਅਤੇ ਆਸਮਾਨ ਵਿੱਚ ਉਡਾਏ ਜਾ ਰਹੇ ਗੁੱਡੇ ਇਸ ਗੱਲ ਦੀ ਗਵਾਹੀ ਭਰਦੇ ਨੇ। ਦੇਸ਼ ਦਾ ਮਾਹੌਲ ਬਹੁਤ ਹੀ ਤਣਾਅਪੂਰਨ ਬਣਿਆ ਹੋਇਆ ਹੈ। ਪਾਕਿਸਤਾਨ ਦੇ ਬਾਰਡਰ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਪੰਜਾਬ ਤੇ ਹਰਿਆਣੇ ਦਾ ਬਾਰਡਰ ਬਣਾ ਦਿੱਤਾ ਗਿਆ ਹੈ। ਕਹਿੰਦੇ ਨੇ ਪੰਜਾਬੀ ਜੋ ਸੰਕਲਪ ਲੈਂਦੇ ਨੇ, ਉਸ ਨੂੰ ਪੂਰਾ ਵੀ ਕਰਦੇ ਨੇ। ਪੰਜਾਬ ਤੇ ਹਰਿਆਣਾ ਦਾ ਬਾਰਡਰ ਬਣਾ ਕੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਗਿਆ ਹੈ ਕਿ ਪੰਜਾਬ ਵੱਖਰਾ ਹੈ। ਹੱਕ ਲੈਣ ਆਏ ਕਿਸਾਨਾਂ ਮਜ਼ਦੂਰਾਂ ਨਾਲ ਹੋ ਰਿਹਾ ਧੱਕਾ। ਲੋਕਤੰਤਰ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨ ਤੋਂ ਰੋਕਣ ਲਈ ਹੱਦਾਂ ਪਾਰ ਕਰ ਚੁੱਕੀ ਹੈ ਸਰਕਾਰ। ਸੜਕਾਂ ਚ ਕਿੱਲਾਂ ਠੋਕਣਾ ਕੀ ਇਹ ਸਹੀ ਹੈ? ਜੇਕਰ ਜ਼ਿਕਰ ਕਰੀਏ, ਪੰਜਾਬ ਦੇ ਕਿਸਾਨ ਪੰਜਾਬ ਤੋਂ ਹੀ ਚੱਲੇ, ਪੰਜਾਬ ਵਿੱਚ ਹੀ ਉਹਨਾਂ ਨੂੰ ਰੋਕਿਆ ਗਿਆ। ਸਭ ਤੋਂ ਵੱਡੀ ਗੱਲ, ਹਰਿਆਣਾ ਪ੍ਰਸ਼ਾਸਨ ਵੱਲੋਂ ਪੰਜਾਬ ਦੀ ਹੀ ਜ਼ਮੀਨ ਤੇ ਬੈਠੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟਣਾ, ਕੀ ਇਹ ਸਹੀ ਹੈ? ਕੀ ਸਾਡੇ ਪੰਜਾਬ ਤੇ ਹਮਲਾ ਕਰਨ ਵਾਲੇ ਹਰਿਆਣਾ ਪੁਲਿਸ ਨੂੰ ਪੰਜਾਬ ਸਰਕਾਰ ਕੋਈ ਠੋਕਵਾਂ ਜਵਾਬ ਦੇਵੇਗੀ?
ਲਓ ਜੀ, ਮੁੰਡੇ ਬਹਿ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਇਹ ਦਿੱਲੀ ਯਾਦ ਨਹੀਂ ਹੈਗੀ ਇਹਨਾਂ ਨੂੰ, ਭੁੱਲ ਗਏ ਦਿੱਲੀ ਇਹ। ਇਹਨਾਂ ਨੂੰ ਦਿੱਲੀ ਯਾਦ ਕਰਾਉਣੀ ਹੈ ਦੁਬਾਰਾ, ਤੁਹਾਨੂੰ ਦਿੱਲੀ ਯਾਦ ਕਰਾਊਂ, ਮੈਂ ਆਊਂ ਤੁਹਾਡੇ ਸਾਹਮਣੇ। ਬੋਲੇ ਸੋ ਨਿਹਾਲ। ਦਿੱਲੀ ਯਾਦ ਕਰਾਉਣੀ ਹੈ ਤੁਹਾਨੂੰ। ਦਿੱਲੀ ਯਾਦ ਕਰਾਉਣੀ ਹੈ, ਦਿੱਲੀ ਜਦੋਂ ਪੂਛਾਂ ਦੇ ਦੇ ਕੇ ਭੱਜੇ ਸੀ।
ਆ ਦੇਖੋ, ਜਿਹੜੇ ਭੈੜੇ ਕਿੱਲ ਲੱਗੇ ਹੋਏ ਆ। ਦੇਖੋ, ਪ੍ਰਸ਼ਾਸਨ ਖੜਾ ਹੋਇਆ। ਚੇਤਾਵਨੀ, 144 ਧਾਰਾ ਲੱਗੀ ਹੋਈ ਹੈ ਮੂਹਰੇ।
ਸਿੱਧੂ ਨੂੰ ਭੁੱਲ ਗਏ।
ਪੂਰਾ ਪ੍ਰਬੰਧ ਕਰਿਆ ਹੋਇਆ, ਦੇਖੋ, ਪਾਣੀ ਪੂਣੀ ਵਾਲਾ। ਤੇ ਇੱਧਰਲੇ ਪਾਸੇ ਵੀ।
भाई, अच्छे दिन आ गए। ये कील खाकर पेट नहीं भरेगा।
पेट तो अनाज अनाज से भरेंगे जो खेत में पैदा होगा। ये कील नहीं खा सकते।
आज बार्डर पे भेजे थे, ਪਾਣੀ ਦੇਣ को नहीं भेजे थे।
ਬਹਿ ਜਾਓ, ਨਹੀਂ ਤੁਸੀਂ ਥੱਲੇ ਤੋਂ ਬਹਿ ਜਾਓ। ਬਾ ਲਵੇ ਲੱਗ ਗਏ ਜਥੇਬੰਦੀਆਂ ਵੀ ਪਾਤੜਾਂ ਟੱਪੇ ਨੇ।
ਪੱਕੀ ਗੱਲ ਹੈ ਜੀ।
ਪੱਕੀ, ਪੱਕੀ।
ਬੋਲੇ ਸੋ ਨਿਹਾਲ।
ਇਹ ਪੰਜਾਬ ਵਾਲੇ ਆ ਜੀ, ਹਰਿਆਣੇ ਵਾਲੇ ਦੇਖ ਇੱਧਰ ਦੀ ਵੀ ਆਈ ਜਾਂਦੇ ਆ ਜੀ। ਖੇਤ ਵੱਟੋ ਵੱਟ ਹੋ ਗਏ ਸਾਰੇ। ਕਿਵੇਂ ਫਿਰ ਤਿਆਰੀ ਮਿੱਤਰੋ? ਹੈਂ? ਫੁੱਲ ਜਮਾ? ਨਹੀਂ, ਨਹੀਂ, ਮੈਂ ਹੀ ਪੁੱਛਿਆ ਜੀ, ਮੈਂ ਕਿੱਲ ਕੁੱਲ ਜੇ ਲਾਏ ਇਹਨਾਂ ਦਾ ਫਿਰ ਕੀ ਇਹ ਠੁੱਤਾ ਕਰਨਾ ਹੈ?
कितनी देर में पहुंचोगे?
ਇੱਕ
फिर कह रहा हूँ, पीछे हो जाओ। शांति से बैठ जाओ, किलो से आगे बढ़ो।
ਹੋ ਜਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਸਾਹਿਬ ਜੀ, ਕੋਈ ਨਹੀਂ। ਇਹ ਤਾਂ ਅੱਧਾ ਘੰਟਾ, ਘੰਟਾ ਖੜ੍ਹਦੇ ਹੋਈ ਜਾਣਾ।